ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Punjab My Home ਚੈਨਲ ਦੇ ਉੱਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਤੁਹਾਡੇ ਨਾਲ ਪਾਇਲ ਤਹਿਸੀਲ ਅਤੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਖੂਬਸੂਰਤ ਪਿੰਡ ਮਕਸੂਦੜਾ ਦੇ ਵਿੱਚ ਜੀ। ਤਕਰੀਬਨ ਚਾਰ ਹਜ਼ਾਰ ਦੀ ਆਬਾਦੀ ਵਾਲੇ ਪਿੰਡ ਮਕਸੂਦੜਾ, ਜੋ ਪਾਇਲ ਤੋਂ ਪੰਜ ਕਿਲੋਮੀਟਰ ਅਤੇ ਲੁਧਿਆਣਾ ਤੋਂ ਤਕਰੀਬਨ ਪੈਂਤੀ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਵਸਿਆ ਹੋਇਆ ਇਹ ਪਿੰਡ ਆ ਜੀ ਮਕਸੂਦੜਾ। ਆਓ ਜਾਣਦੇ ਇਹਨਾਂ ਦੇ ਇਤਿਹਾਸ ਤੇ ਸੱਭਿਆਚਾਰ ਬਾਰੇ ਜੀ।
ਹਾਂਜੀ, ਇਹ ਪਿੰਡ ਮਕਸੂਦ ਆ, ਮਕਸੂਦ ਖਾਂ ਸੀ ਕੋਈ, ਉਹਦੇ ਨਾਂ ਤੇ ਵਸਿਆ ਹੋਇਆ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਜੀ।
ਹਾਂਜੀ।
ਤੇ ਕਿੰਨੇ ਕੁ ਸਾਲ ਪੁਰਾਣਾ ਜੇ ਕਹਿ ਦਈਏ ਇਤਿਹਾਸ ਆ? ਮਕਸੂਦ ਕੌਣ ਸੀਗੇ, ਕਿੱਥੋਂ ਆਏ ਸੀ, ਕੁਛ ਹੈ ਇਹਦੇ ਬਾਰੇ?
ਮੇਲਾ ਭਰਦਾ ਜੀ, ਬੜੇ ਬਾਹਰੋਂ ਦੁਨੀਆ ਆਉਂਦੀ ਆ, ਸੁੱਖਾਂ ਸੁੱਖ ਦੀ ਆ, ਸੁੱਖਾਂ ਪਰ ਆਉਂਦੀਆਂ ਨੇ ਉਹਨਾਂ ਦੀਆਂ।
ਨੋ। ਠੀਕ ਹੈ ਜੀ, ਠੀਕ ਹੈ ਜੀ। ਚਲੋ
ਤੇ ਪਿੰਡ ਦੀਆਂ ਇੱਕ ਪੁਲ ਦਾ ਵਾਲਾ ਸਾਡਾ ਪੁਲ ਦੀ ਖਸਤਾ ਹਾਲਤ ਆ।
ਠੀਕ ਹੈ ਜੀ। ਇਹ ਕਿੱਧਰ ਕਿੱਧਰ ਜਾਂਦਾ ਰਸਤਾ ਜੀ ਇੱਥੋਂ?
ਇਹ ਵੱਡੀ ਕਢਾਣੀ ਨੂੰ ਚਲਿਆ ਗਿਆ ਜੀ, ਇਹ ਬੁਆਣੀ ਨੂੰ ਚਲਿਆ ਗਿਆ ਜੀ, ਲੰਡਾ ਬੁਆਣੀ।
ਅੱਛਾ ਜੀ, ਇਹ ਬੁਆਣੀ ਨੂੰ ਚਲਿਆ ਗਿਆ, ਲੰਡਾ ਬੁਆਣੀ,
ਇਹ ਵੱਡੀ ਕਢਾਣੀ ਤੇ ਰਾੜਾ ਸਾਹਿਬ।
ਕਢਾਣੀ ਤੇ ਰਾੜਾ ਸਾਹਿਬ ਜੀ ਅੱਗੇ ਜੀ। ਇੱਧਰ ਇਹ ਪਿੰਡ ਦਾ ਦ੍ਰਿਸ਼ ਹੈ ਜੀ, ਬ੍ਰਿਜ ਬਣਿਆ ਹੋਇਆ ਹੈਗਾ। ਦੇਖ ਸਕਦੇ ਹੋਗੇ ਪਿੰਡ ਦਾ ਮਾਹੌਲ ਨਜ਼ਰ ਆ ਰਿਹਾ ਹੈਗਾ, ਜਿਹਦੇ ਵਿੱਚ ਬੱਕਰੀਆਂ ਦਾ ਵੀ ਦਿਖਾਇਆ ਹੋਇਆ ਹੈਗਾ। ਪਿੰਡ ਦੀ ਦੇਖੀਏ ਸੁੰਦਰਤਾ ਨੂੰ, ਖੂਬਸੂਰਤੀ ਨੂੰ ਚਾਰ ਚੰਨ ਲਾਉਂਦਾ ਹੈਗਾ ਇਹ ਬ੍ਰਿਜ ਤੇ ਨਹਿਰ ਦਾ ਜੇ ਕਹਿ ਦਈਏ ਮਨਮੋਹਕ ਦ੍ਰਿਸ਼। ਕੁਢਾਣੀ, ਸ਼ਾਹਪੁਰ, ਗੁਰਦਿੱਤਪੁਰਾ, ਚੰਨਕੋਹੀਆਂ, ਭੱਠਲ, ਪਾਇਲ, ਦੁਰਾਹਾ, ਕੱਦੋ, ਰਣਬਾ, ਇਹ ਆਲੇ ਦੁਆਲੇ ਲੱਗਦੇ ਆ ਜੀ ਪਿੰਡ ਮਕਸੂਦੜਾ ਦੇ ਨਾਲ। ਪਿੰਡ ਦੇ ਅੰਦਰ ਪ੍ਰਸਿੱਧ ਸਮਾਧ ਹੈ ਜੀ, ਸਮਾਧ ਬਾਬਾ ਨਾਨੂ ਜੀ ਦੀ, ਜਿਹੜੀ ਪ੍ਰਸਿੱਧ ਹੈਗੀ, ਅਤੇ ਇੱਕ ਹੋਰ ਪ੍ਰਸਿੱਧ ਇਤਿਹਾਸਕ ਸਥਾਨ ਹੈਗਾ ਗੁਰਦੁਆਰਾ Tapoban Dhakki sahib ਜੀ, ਉਹ ਵੀ ਇਸੇ ਪਿੰਡ ਦੇ ਵਿੱਚ ਮੌਜੂਦ ਨੇ ਜੀ। ਬਾਕੀ ਜੋ ਸ਼ਖਸੀਅਤਾਂ ਜਾਂ ਮਹਾਨ ਸ਼ਖਸੀਅਤਾਂ ਹੋਈਆਂ ਨੇ, ਜਿਨ੍ਹਾਂ ਦੀ ਬਦੌਲਤ ਪਿੰਡ ਨੂੰ ਮਾਣ ਹੈਗਾ, ਪਿੰਡ ਪ੍ਰਸਿੱਧ ਹੈਗਾ, ਮਸ਼ਹੂਰ ਹੈਗਾ, ਜਿਨ੍ਹਾਂ ਦੀ ਬਦੌਲਤ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਿਆ ਗਿਆ ਹੈਗਾ, ਜਿੱਦਾਂ ਕਿ ਖਿਲਾੜੀ ਹੋਏ ਨੇ, ਕਬੱਡੀ ਦੇ ਖਿਡਾਰੀ ਹੋਏ ਨੇ ਇੱਕ ਪੁਰਾਣੇ ਜੀ ਮਸ਼ਹੂਰ, ਜਿਨ੍ਹਾਂ ਨੇ ਕਬੱਡੀ ਦੀ ਖੇਡ ਨੂੰ ਪਿੰਡ ਲੈਵਲ ਤੋਂ, ਪਿੰਡ ਦੀ ਗਰਾਊਂਡ ਤੋਂ ਸ਼ੁਰੂ ਹੋ ਕੇ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੱਕ ਧੂਮ ਮਚਾਉਣ ਵਾਲੇ ਪਿੰਡ ਦੇ ਪੁਰਾਣੇ ਅਤੇ ਮਸ਼ਹੂਰ ਖਿਡਾਰੀ ਨੂੰ ਅਸੀਂ ਤੁਹਾਨੂੰ ਅੱਜ ਮਿਲਾ ਰਹੇ ਹਾਂਗੇ ਜੀ, ਸ਼੍ਰੀ ਗਿਆਨੀ ਜੰਡੀਵਾਲਾ ਜੀ ਨੂੰ। ਗਿਆਨੀ ਜੰਡੀਵਾਲਾ ਜੀ, ਜਿਨ੍ਹਾਂ ਨੇ ਕਬੱਡੀ ਦੀ ਖੇਡ ਨੂੰ ਚੁਣਿਆ, ਪਿੰਡ ਦੇ ਗਰਾਊਂਡ ਤੋਂ ਬਵੰਜਾ ਕਿਲੋ ਵਜਨੀ ਮੈਚ ਤੋਂ ਸ਼ੁਰੂ ਕਰਕੇ ਉਹਨਾਂ ਨੇ ਖੇਡ ਨੂੰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੱਕ ਲੈ ਕੇ ਗਏ ਅਤੇ ਨਾਮਣਾ ਖੱਟਿਆ ਜੀ, ਹੈ ਨਾ। ਅੱਜ ਬੇਸ਼ੱਕ ਭਾਵੇਂ ਵਕਤੀ ਹਾਲਤ ਦੇ ਕਾਰਨ ਉਹ ਘਰ ਦੇ ਅੰਦਰ ਹੀ ਜੀਵਨ ਬਸਰ ਕਰ ਰਹੇ ਨੇ ਆਪਣਾ, ਸਮੇਂ ਦੇ ਹਾਲਾਤ ਨੇ ਜੀ। ਆਓ ਜਾਣਦੇ ਹਾਂ ਉਹਨਾਂ ਦੇ ਬਾਰੇ, ਜਿਨ੍ਹਾਂ ਨੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਹੈਗੀ ਅਤੇ ਮੱਲਾਂ ਮਾਰੀਆਂ ਨੇ ਵੱਖਰੀਆਂ ਵੱਖਰੀਆਂ ਖੇਡ ਮੈਦਾਨਾਂ ਦੇ ਵਿੱਚ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੀ। ਅਤੇ ਮਿਲਾਉਂਦੇ ਹਾਂ ਜੀ ਤੁਹਾਨੂੰ ਗਿਆਨੀ ਜੰਡੀਵਾਲਾ ਜੀ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ ਪੂਰਾ ਨਾਂ?
ਮੈਨੂੰ ਹਰਦੀਪ ਸਿੰਘ ਕਹਿੰਦੇ ਜੀ, ਉਹਨੂੰ ਗਿਆਨੀ ਜੰਡੀ ਦੇ ਨਾਂ 'ਤੇ ਜਾਣਦੇ ਆ।
ਗਿਆਨੀ ਜੰਡੀ ਦੇ ਨਾਂ ਤੇ, ਪਿੰਡ ਮਕਸੂਦੜਾ, ਹਨਾ ਜੀ?
ਹਾਂ ਜੀ।
ਤੇ ਕਿੱਥੋਂ ਆਪਾਂ ਖੇਡ ਸ਼ੁਰੂ ਕੀਤੀ ਸੀ ਜੀ ਕਬੱਡੀ ਦੀ ਖੇਡ ਜੇ ਕਹਿ ਦਈਏ?
ਪਿੰਡ ਤੋਂ ਹੀ ਕਰੀ ਸਟਾਰਟ।
ਪਿੰਡ ਤੋਂ ਸਟਾਰਟ ਕਰੀ ਸੀਗੀ ਜੀ। ਤੇ ਕਿੱਥੇ ਕਿੱਥੇ ਆਪਾਂ ਮੱਲਾਂ ਮਾਰੀਆਂ ਨੇ ਖੇਡ ਮੈਦਾਨਾਂ ਦੇ ਵਿੱਚ ਬਾਹਰ ਦੀ ਗੱਲ?
ਪਿੰਡ ਪਿੰਡ ਦਾ ਤਾਂ ਕੋਈ ਜਾਣ ਚੇਤੇ ਨਹੀਂ ਹੈਗਾ ਵੀ ਕਿੱਥੇ ਕਿੱਥੇ ਮੱਲਾਂ ਮਾਰੇ, ਕਿਉਂਕਿ ਪਿੰਡ 'ਚ ਵੀ ਮੈਂ ਖੇਡ ਕੇ ਜਿੱਤਦਾ ਰਿਹਾ।
ਠੀਕ ਹੈ ਜੀ।
ਜਦੋਂ ਮੈਂ ਜੰਡੀ ਚਲੇ ਗਿਆ, ਉਹ ਤੋਂ ਤਾਂ ਫਿਰ ਅੰਤ ਹੀ ਨਹੀਂ ਰਿਹਾ। ਇੰਨਾ ਜੀ ਖੇਡਿਆ ਜੀ, ਇੰਨੇ ਮੈਚ ਖੇਡਿਆ, ਸੱਤਰ ਪਝੱਤਰ ਮੈਚ ਅਸੀਂ ਇੱਕ ਸੀਜ਼ਨ ਦੇ ਜਿੱਤਦੇ ਹੁੰਦੇ ਸੀ।
ਠੀਕ ਹੈ ਜੀ।
First second.
ਤੇ ਕਿੰਨੇ ਸਾਲ ਹੋ ਗਏ ਜੀ ਖੇਲ ਖੇਲਦਿਆਂ ਨੂੰ?
ਮੈਨੂੰ ਘੱਟੋ ਘੱਟ ਅਠਾਰਾਂ ਕੁ ਸਾਲ ਹੋ ਗਏ ਹੋਣਗੇ।
ਅਠਾਰਾਂ ਸਾਲ ਹੋ ਗਏ। ਠੀਕ ਹੈ ਜੀ। ਬਾਹਰ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਆਪਾਂ ਖੇਲ ਖੇਲ ਚੁੱਕੇ ਹਾਂ? ਬਾਈ ਜੋ ਨਾਲ ਹੀ ਬਾਈ। ਬਾਹਰਲੇ ਦੇਸ਼?
ਬਾਹਰ ਤਾਂ ਬਾਹਰ ਪਹਿਲਾਂ ਮੈਂ ਦੁਬਈ ਗਿਆ, ਫਿਰ ਇੰਗਲੈਂਡ, ਉਸ ਤੋਂ ਬਾਅਦ ਮੈਂ ਗਿਆ ਅਮਰੀਕਾ ਅਤੇ ਫਿਰ ਕੈਨੇਡਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤੇ ਸਾਰੇ ਥਾਂ 'ਤੇ ਆਪਾਂ ਜੰਡੀ ਦੀ ਟੀਮ ਵੱਲੋਂ ਹੀ ਖੇਲਦੇ ਹਾਂ, ਖੇਲੇ ਹਾਂ ਜੀ, ਹੈ ਨਾ?
ਨਾ ਸਾਰੇ ਥਾਂ ਪਰ ਜੰਡੀ ਵੱਲੋਂ ਨਹੀਂ, ਉੱਥੋਂ ਕਲੱਬਾਂ ਵੱਲੋਂ ਖੇਡਦਾ ਬਾਹਰ।
ਜ ਕਲ
ਸੁਖਚੈਨ ਚੈਨੇ ਵੱਲੋਂ।
ਸੁਖਚੈਨ ਚੈਨੇ ਦੀ ਟੀਮ ਵੱਲੋਂ।
ਕਲੱਬ ਦਾ ਕੀ ਨਾਮ ਹੈ ਜੀ?
ਹਰਜੀਤ ਤਲਵਾਰ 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 ਕਲੱਬ
ਹਰਜੀਤ ਤਲਵਾਰ ਕਲੱਬ ਮੋਗਾ।
ਮੋਗਾ।
ਹਰਜੀਤ ਤਲਵਾਰ ਕਲੱਬ ਮੋਗਾ।
ਹੂੰ।
ਠੀਕ ਹੈ ਜੀ। ਤੇ ਉੱਥੋਂ ਤੁਹਾਨੂੰ ਸਪੋਰਟ ਵਗੈਰਾ ਮਿਲਦੀ ਹੈ ਕਲੱਬ ਵੱਲੋਂ ਜੀ ਪੂਰੀ?
ਨਹੀਂ, ਹੁਣ ਨਹੀਂ ਮਿਲੀ ਸਪੋਰਟ ਕਲੱਬ ਵੱਲੋਂ, ਇੱਥੋਂ ਇੰਡੀਆ ਤੋਂ ਮਿਲਦੀ ਮੈਨੂੰ। ਜਿਹੜੇ ਮੇਰੇ ਨਾਲ ਮੁੰਡੇ ਖੇਡਦੇ ਸੀ, ਉਹਨਾਂ ਨੇ ਮੇਰੇ ਸਪੋਰਟ ਜ਼ਰੂਰ ਕਰੀ ਹੈ ਮੇਰੀ,
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜਿਵੇਂ ਗੁੱਕ, ਸੇਵਕ, ਜੀਤਾ ਸ਼ੇਰਪੁਰੀਆ।
ਬਿਲਕੁਲ ਜੀ, ਤੁਸੀਂ ਪਿੰਡ ਦਾ ਨਾਂ ਰੋਸ਼ਨ ਕੀਤਾ ਗਾ, ਇੰਨੇ ਸਾਲ ਤੁਸੀਂ ਕਬੱਡੀ ਦੀ ਖੇਲ ਖੇਲੇ ਹੋਗੇ। ਤੇ ਸੱਟ ਕਿੱਦਾਂ ਵੱਜੀ, ਹੁਣ ਕਿੱਦਾਂ ਜੀ ਸਿਹਤ?
ਸੱਟ ਨਹੀਂ ਵੱਜੀ ਜੀ ਮੇਰੇ, ਮੈਨੂੰ
ਜੀ।
ਅਟੈਕ ਹੋ ਗਿਆ ਸੀ
ਅਟੈਕ ਦੌਰਾ ਪਿਆ ਸੀ
ਅਧਰੰਗ ਦਾ।
ਅਧਰੰਗ ਦਾ ਦੌਰਾ, ਅਧਰੰਗ ਦਾ ਦੌਰਾ ਪਿਆ ਗਾ।
ਅਧਰੰਗ ਦਾ।
ਤੇ ਹੁਣ ਫਿਰ ਸਿਹਤ ਕਿਵੇਂ ਆ ਗਈ ਜੀ?
ਹੁਣ ਠੀਕ ਠੂ ਮਾੜੀ ਮੋਟੀ ਜਿਹੀ ਠੀਕ ਸਮਝਦਾ, ਪਰ ਹਜੇ ਥੋੜ੍ਹੀ ਜਿਹੀ ਹੈਗੀ ਆ ਕਮੀ।
ਠੀਕ ਹੈ ਜੀ। ਤੇ ਨਵੇਂ ਜਿਹੜੇ ਕਬੱਡੀ ਦੇ ਖਿਡਾਰੀ ਨੇ ਮੁੰਡੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ ਤੁਸੀਂ ਜੀ?
ਉਹਨਾਂ ਨੂੰ ਇਹੀ ਸੁਨੇਹਾ ਦਿੰਦੇ ਵੀ ਸਾਫ਼ ਸੁਥਰੀ ਗੇਮ ਖੇਡੋ, ਰਲ ਕੇ ਨਾ ਖੇਡੋ ਬਸ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਹੁਣ ਤੁਸੀਂ ਛੱਡੀ ਨੂੰ ਜੀ ਕਬੱਡੀ?
ਮੈਨੂੰ ਜੀ ਦੋ ਹਜ਼ਾਰ ਤੇਰ੍ਹਾਂ ਦਾ ਮਤਲਬ ਮੈਂ ਛੱਡਿਆ ਬਸ।
ਠੀਕ ਹੈ ਜੀ। ਤੇ ਹੁਣ ਘਰ ਦੇ ਵਿੱਚ ਹੀ, ਇੱਥੇ ਪਿੰਡ ਦੇ ਵਿੱਚ ਹੀ ਰਹਿ ਰਹੇ ਹੋ ਹੁਣ?
ਨਾ, ਜਦ ਤੋਂ ਮੈਨੂੰ ਦੌਰਾ ਪਿਆ ਜਦ ਤੋਂ ਹੀ ਰਿਹਾ, ਨਹੀਂ ਤਾਂ ਮੈਂ ਇੰਗਲੈਂਡ ਚਲੇ ਜਾਂਦਾ ਸੀ, ਕਦੇ ਅਮੈਰੀਕਾ ਚਲੇ ਜਾਂਦਾ ਸੀ, ਕਦੇ ਕੈਨੇਡਾ ਚਲੇ ਜਾਂਦਾ ਸੀ।
ਠੀਕ ਹੈ ਜੀ। ਚਲੋ, ਇੱਕ ਬਹੁਤ ਵਧੀਆ ਤੁਸੀਂ ਮਤਲਬ ਕਿ ਖੇਡ ਖੇਡੀ ਹੈਗੀ, ਪਿੰਡ ਦਾ ਨਾਂ ਰੋਸ਼ਨ ਕੀਤਾ ਗਾ। ਪਿੰਡ ਵਾਸੀਆਂ ਨੂੰ ਕੋਈ ਜਾਂ ਹੋਰ ਖਬੱ ਕਬੱਡੀ ਦੇ ਦਰਸ਼ਕਾਂ ਨੂੰ, ਖਿਡਾਰੀਆਂ ਨੂੰ ਕੋਈ ਸੁਨੇਹਾ ਹੋਰ ਕੋਈ?
ਦਸ ਕੁ ਖਿਡਾਰੀਆਂ ਨੂੰ ਇਹੀ ਸੁਨੇਹਾ ਦਿੰਦਾ ਵੀ ਕਬੱਡੀ ਖੇਡੋ, ਪਰ ਨਸ਼ੇ ਨਾਲ ਨਾ ਖੇਡੋ, ਮਿਹਨਤ ਕਰਕੇ ਖੇਡੋ ਕਬੱਡੀ ਖੇਡਣੀ ਹੈ ਜੀ।
ਠੀਕ ਹੈ ਜੀ। ਇਹ ਸੀਗੇ ਜੀ ਗਿਆਨੀ ਜੰਡੀਵਾਲਾ ਦੇ ਨਾਂ ਤੇ ਜੋ ਮਸ਼ਹੂਰ ਨੇ, ਪਿੰਡ ਮਕਸੂਦੜਾ ਪਿੰਡ ਹੈਗਾ, ਇਹ ਇਹਨਾਂ ਦਾ ਘਰ ਹੈਗਾ।
ਜਿੱਥੋਂ ਇਹਨਾਂ ਨੇ ਖੇਡ ਆਪਣੀ ਸ਼ੁਰੂ ਕਰਕੇ ਪਿੰਡ ਦਾ ਨਾਂ ਰੋਸ਼ਨ ਕੀਤਾ ਗਾ। ਗਿਆਨੀ Maksudra, ਪਿੰਡ ਜੰਡੀ। ਇਹ ਰਾਸ਼ੀ ਦਾ ਚੈੱਕ ਆ, ਪੰਜ ਲੱਖ ਰੁਪਏ ਦੀ ਰਾਸ਼ੀ ਦਾ ਚੈੱਕ ਆ ਜੀ। ਜੰਡੀ ਜੋ ਆਪਣੇ ਗਿਆਨੀ ਜੰਡੀ ਕਬੱਡੀ ਖਿਡਾਰੀ ਨੂੰ ਜੰਡੀ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ ਸੀ, ਪੰਜ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਵਿਸ਼ੇਸ਼ ਸਨਮਾਨ ਕੀਤਾ। ਹੋਰ ਵੀ ਜੋ ਇਹਨਾਂ ਨੇ ਮੱਲਾਂ ਮਾਰੀਆਂ, ਅਲੱਗ-ਅਲੱਗ ਸਨਮਾਨ ਜਿੱਤੇ ਹੈਗੇ, ਇਹ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇਗੇ। ਦੇਖ ਸਕਦੇ ਹੋ ਕਿ ਕਾਫੀ ਗਿਣਤੀ ਹੈਗੀ, ਵੱਖ-ਵੱਖ ਥਾਂ ਤੋਂ ਜੋ ਇਹਨਾਂ ਨੇ ਸਨਮਾਨ ਹਾਸਲ ਕੀਤੇ ਆ।
ਹਾਂ, ਇਹ ਉਮਰ ਮੇਰੇ ਹਿਸਾਬ ਨਾਲ ਵੀ ਪੰਤਾਲੀ ਛਿਆਲੀ ਸਾਲ ਹੋਊਗੀ।
ਇਹ ਵੀ ਤੁਸੀਂ ਦੇਖ ਰਹੇ ਹੋ ਜੀ, ਬੁਲਟ ਮੋਟਰਸਾਈਕਲ ਹੈਗਾ ਜੋ ਘਰ ਦੇ ਵਿੱਚ ਹੁਣ ਚਾਹੇ ਖੜ੍ਹਿਆ ਹੈਗਾ, ਪਰ ਕਿਸੇ ਥਾਵੇਂ ਇਹ ਪੂਰੇ ਮਾਣ ਸਨਮਾਨ ਦੇ ਨਾਲ ਗਿਆਨੀ ਜੰਡੀਵਾਲਾ ਜੀ ਨੂੰ ਜਿੱਤਿਆ ਸੀਗਾ।
ਇਹਦੇ ਬਾਰੇ ਆਪਾਂ ਬਾਅਦ 'ਚ ਬੋਲ ਦਾਂਗੇ।
ਇਹਨਾਂ ਨੂੰ ਸਨਮਾਨ ਦੇ ਰੂਪ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀਗਾ ਇਸ ਬੁਲਟ ਮੋਟਰਸਾਈਕਲ ਦੇ ਨਾਲ ਜੀ। ਅੱਜ ਭਾਵੇਂ ਵਕਤ ਗਿਆਨੀ ਜੰਡੀਵਾਲਾ ਜੀ ਦਾ ਜੇ ਕਹਿ ਦਈਏ ਬੇਵਕਤੇ ਵਕਤ ਦੇ ਵਿੱਚ ਸਮਾਂ ਗੁਜ਼ਾਰ ਰਹੇ ਨੇ, ਪਰ ਉਹਨਾਂ ਦੇ ਦੱਸਣ ਦੇ ਮੁਤਾਬਕ ਅੱਜ ਵੀ ਪੁਰਾਣੇ ਕਈ ਸਾਥੀ ਉਹਨਾਂ ਦੀ ਮਦਦ ਕਰ ਰਹੇ ਨੇਗੇ, ਜਿਹੜੇ ਸਪੋਰਟ ਕਰਦੇ ਨੇ ਜੀ, ਹੈ ਨਾ। ਜਿਨ੍ਹਾਂ ਦੇ ਵਿੱਚ ਜਿਵੇਂ ਉਹਨਾਂ ਨੇ ਦੱਸਿਆ ਹੈਗਾ ਕੁਲਜੀਤ ਸਿੰਘ ਜੀ ਕਾਲਾ ਨੇ ਜੀ, ਐਨ ਆਰ ਆਈ ਭਰਾ ਨੇ, ਕੈਨੇਡਾ ਦੇ ਵਸਨੀਕ, ਅਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਸਪੋਰਟ ਕੀਤੀ ਜਾਂਦੀ ਹੈਗੀ ਜੀ ਅੱਜ ਦੀ ਡੇਟ ਦੇ ਵਿੱਚ। ਅਤੇ ਇੱਕ ਅੰਤਰਰਾਸ਼ਟਰੀ ਪਲੇਅਰ ਗੁਰਚਰਨ ਸਿੰਘ ਚਰਨਾ ਜੀ, ਜੋ Maksudra ਪਿੰਡ ਦੇ ਨੇ, ਕੈਨੇਡਾ ਦੇ ਵਾਸੀ ਨੇ, ਮੰਗਾ ਮਿੱਠੇਪੁਰੀਆ ਦੇ ਨਾਂ ਹੇਠ ਇੰਗਲੈਂਡ ਦੀ ਟੀਮ ਵੱਲੋਂ ਕੈਨੇਡਾ ਵਿੱਚ ਖੇਲਦੇ ਨੇ। ਇਹ ਵੀ ਵਧੀਆ ਗੱਲ ਹੈ, ਇਹਨਾਂ ਵੱਲੋਂ ਵੀ ਸਪੋਰਟ ਆ ਜਿਹੜੀ ਗਿਆਨੀ ਜੰਡੀਵਾਲਾ ਜੀ ਨੂੰ ਅੱਜ ਦੀ ਡੇਟ ਦੇ ਵਿੱਚ ਕੀਤੀ ਜਾ ਰਹੀ ਹੈਗੀ ਜੀ, ਹੈ ਨਾ। ਬਹੁਤ ਵਧੀਆ ਹੁੰਦੇ ਨੇ ਇਹ ਪਰਸਨ ਜਿਹੜੇ ਮਾੜੇ ਸ ਹਾਲਾਤ ਦੇ ਵਿੱਚ ਵੀ ਖੜ੍ਹਦੇ ਨੇਗੇ, ਚੰਗਿਆਂ ਦੇ ਵਿੱਚ ਤਾਂ ਕਹਿੰਦੇ ਆ ਦੁਨੀਆ ਖੜ੍ਹ ਜਾਂਦੀ ਹੈ ਜੀ ਆ ਕੇ, ਅਤੇ ਜਿਨ੍ਹਾਂ ਦੀ ਅੱਜ ਵੀ ਸਪੋਰਟ ਹੈਗੀ ਗਿਆਨੀ ਜੰਡੀਵਾਲਾ ਨੂੰ ਜੀ, ਹੈ ਨਾ। ਗਿਆਨੀ ਜੰਡੀਵਾਲਾ ਤੋਂ ਇਲਾਵਾ ਪਿੰਡ ਦੇ ਵਿੱਚ ਹੋਰ ਵੀ ਕਈ ਸਿਤਾਰੇ ਹੋਏ ਨੇ, ਜਿਵੇਂ ਕਿ ਗੋਗੀ, ਛਿੰਦਾ, ਗਿੰਦਾ। ਗੋਗੀ ਅਤੇ ਗਿੰਦਾ ਇਹ ਵੀ ਇੰਟਰਨੈਸ਼ਨਲ ਪੱਧਰ ਦੇ ਖਿਡਾਰੀ ਹੋਏ ਨੇ ਜੀ, ਪਿੰਡ ਦਾ ਨਾਂ ਇਹਨਾਂ ਨੇ ਚਮਕਾਇਆ ਹੈਗਾ ਜੀ, ਹੈ ਨਾ। ਸ਼੍ਰੀ ਬਾਬਾ ਬਲਜਿੰਦਰ ਸਿੰਘ ਜੀ ਕਰਮਸਰ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦਾ ਜਨਮ ਸਥਾਨ ਵੀ ਪਿੰਡ Maksudra ਹੀ ਹੈ ਜੀ। ਉੱਨੀ ਸੌ ਬਾਹਠ ਈਸਵੀ ਨੂੰ Maksudra ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਪਿੰਡਾਂ, ਸ਼ਹਿਰਾਂ, ਦੇਸਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਕੀਰਤਨ ਅਤੇ ਗੁਰਬਾਣੀ ਰਾਹੀਂ ਸਿੱਖ ਸੰਗਤਾਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਗਿਆ ਜੀ। ਇਹਨਾਂ ਨੇ ਕਾਫੀ ਸਾਲਾਂ ਦੀ ਮਿਹਨਤ ਦੇ ਸਦਕਾ ਗੁਰਬਾਣੀ, ਗੁਰਮਤਿ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀ ਸਮੱਗਰੀ ਆ ਉਹਨੂੰ ਇੰਟਰਨੈਟ ਦੇ ਉੱਤੇ ਉਪਲਬਧ ਕਰਾਉਣ ਦੇ ਵਿੱਚ ਭਰਪੂਰ ਯੋਗਦਾਨ ਆ ਜੀ ਇਹਨਾਂ ਦਾ। ਇਹਨਾਂ ਦੇ ਇਸ ਕਾਰਜ ਦੇ ਲਈ ਪੰਜਾਬ ਦੀਆਂ ਕਈ ਯੂਨੀਵਰਸਿਟੀਆਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮਾਣ ਬਖਸ਼ਿਆ ਇਹਨਾਂ ਨੂੰ। ਸੰਤ ਬਾਬਾ ਤੇਜਾ ਸਿੰਘ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਅਠਾਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਇਹ ਇਸ ਸਥਾਨ ਦੀ ਸੇਵਾ ਸੀ ਜੋ ਰਾੜਾ ਸਾਹਿਬ ਦੀ ਸੇਵਾ ਸੰਭਾਲ ਅਤੇ ਸੰਪਰਦਾਇ ਦੇ ਸੰਚਾਲਨ ਦੀ ਸੇਵਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੂੰ ਸੌਂਪੀ ਗਈ ਸੀਗੀ ਜੀ, ਇਸੇ ਪਿੰਡ ਦੇ ਨੇ ਜੋ।
ਇਸ ਤੋਂ ਇਲਾਵਾ ਪਿੰਡ ਦੇ ਵਿੱਚ ਕੁਲਦੀਪ ਸਿੰਘ ਸਿੱਧੂ ਵੀ ਇਸੇ ਪਿੰਡ ਦੇ ਹੋਏ ਨੇ ਜੀ, ਜਿਨ੍ਹਾਂ ਦਾ ਯੂ ਐਸ ਏ ਦੇ ਵਿੱਚ ਇੱਕ ਵਧੀਆ ਕਾਰੋਬਾਰ ਆ। ਪਾਇਲ ਹਲਕੇ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਰਹੇ ਨੇ, ਸੋਸ਼ਲ ਵਰਕਰ ਵੀ ਰਹੇ ਨੇ। ਇਸੇ ਤਰ੍ਹਾਂ ਪਿੰਡ ਦੇ ਲੋਕਾਂ ਦੇ ਹੀ ਦੱਸਣ ਦੇ ਅਨੁਸਾਰ ਸਵਰਗਵਾਸੀ ਜੋ ਐਕਸ ਡੀ ਐਸ ਪੀ ਸੀਗੇ ਮਨਮੋਹਨ ਸਿੰਘ ਐਕਸ ਸਰਪੰਚ, ਜਿਨ੍ਹਾਂ ਦੇ ਸਮੇਂ ਦੇ ਵਿੱਚ ਕਹਿੰਦੇ ਪਿੰਡ ਦਾ ਬਹੁਤ ਵਿਕਾਸ ਹੋਇਆ ਜੀ ਅਤੇ ਪਿੰਡ ਦੇ ਵਿਕਾਸ ਲਈ ਉਹਨਾਂ ਦਾ ਯੋਗਦਾਨ ਹੈਗਾ। ਅਤੇ ਸੋ ਉਹ ਵੀ ਡੀ ਐਸ ਪੀ ਸਵਰਗਵਾਸੀ ਅਤੇ ਐਕਸ ਸਰਪੰਚ ਸਰਦਾਰ ਮਨਮੋਹਨ ਸਿੰਘ ਵੀ ਇਸੇ ਪਿੰਡ ਤੋਂ ਹੋਏ ਆ ਜੀ, ਹੈ ਨਾ। ਅਤੇ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਵਰਸ਼ ਮੇਲੇ, ਵਤਨ ਪੇ ਮਰਨੇ ਵਾਲੋਂ ਕਾ ਬਾਕੀ ਯਹੀ ਨਿਸ਼ਾਂ ਹੋਗਾ। ਮਹਾਨ ਸ਼ਹੀਦ ਹੋਏ ਆ ਜੀ ਪਿੰਡ Maksudra ਦੀ ਧਰਤੀ ਦੇ, ਜਿਨ੍ਹਾਂ ਆਪਣੀਆਂ ਜਾਨਾਂ ਜੰਗ ਦੇ ਦੌਰਾਨ ਦੇਸ਼ ਦੀ ਖਾਤਰ ਵਾਰ ਕੇ ਪਿੰਡ ਦੇ ਨਾਂ ਨੂੰ ਰੁਸ਼ਨਾਇਆ ਗਾ ਜੀ। ਜਿਨ੍ਹਾਂ 'ਚ ਜਿੱਦਾਂ ਸ਼ਹੀਦ ਨੇ ਤਿੰਨ ਪਹਿਲੇ ਸ਼ਹੀਦ ਨੇ ਸ਼ਹੀਦ ਨਛੱਤਰ ਸਿੰਘ ਜੀ, ਜੋ ਉੱਨੀ ਸੌ ਇਕਹੱਤਰ ਦੀ ਜੰਗ ਸਮੇਂ ਸ਼ਹੀਦੀ ਪਾ ਗਏ ਸੀਗੇ, ਜਿਨ੍ਹਾਂ ਦੀ ਯਾਦ ਦੇ ਵਿੱਚ ਸ਼ਹੀਦ ਨਛੱਤਰ ਸਿੰਘ ਸਟੇਡੀਅਮ, ਯਾਦਗਾਰੀ ਸਟੇਡੀਅਮ ਵੀ ਬਣਿਆ ਹੋਇਆ ਹੈਗਾ ਪਿੰਡ ਦੇ ਵਿੱਚ। ਅਤੇ ਦੂ ਦੂਸਰੇ ਜੀ ਸ਼ਹੀਦ ਬਲਬੀਰ ਸਿੰਘ ਜੀ, ਜਿਨ੍ਹਾਂ ਨੇ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਸਮੇਂ ਵੀਰਤਾ ਦਿਖਾਉਂਦੇ ਹੋਏ ਸ਼ਹੀਦੀ ਜਾਮ ਪੀ ਗਏ ਸੀਗੇ। ਇੱਕ ਸ਼ਹੀਦ ਹੈ ਜੀ ਸਰਦਾਰ ਹਰਨਾਮ ਸਿੰਘ ਜੀ, ਜੋ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਉੱਨੀ ਸੌ ਬਿਆਲੀ ਈਸਵੀ ਦੇ ਵਿੱਚ ਸ਼ਹੀਦ ਹੋ ਗਏ ਸੀਗੇ ਜੀ। ਇਹ ਮਹਾਨ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਜੀ ਇਸ ਪਿੰਡ ਦੇ ਗਰਾਊਂਡ ਦੇ ਬਿਲਕੁਲ ਨਾਲ ਹੀ ਸਟੇਡੀਅਮ ਦੇ। ਇਹਨਾਂ ਸ਼ਹੀਦਾਂ ਦੇ ਨਾਂ 'ਤੇ ਸਟੇਡੀਅਮ ਕਲੱਬ ਵੀ ਬਣੇ ਨੇ, ਸੰਸਥਾ ਵੀ ਬਣੀ ਹੈਗੀ। ਮਾਣ ਹੈ ਜੀ ਪਿੰਡ ਵਾਸੀਆਂ ਨੂੰ, ਪ੍ਰਣਾਮ ਸ਼ਹੀਦਾਂ ਨੂੰ ਜੀ। ਸਵਰਗਵਾਸੀ ਸਰਦਾਰ ਬਰਿਆਮ ਸਿੰਘ ਜੀ ਜਿੰਮ ਹਾਲ ਵੀ ਬਣਿਆ ਹੋਇਆ ਹੈਗਾ, ਜੋ ਯੂਥ ਸਪੋਰਟਸ ਕਲੱਬ ਇੱਥੇ ਹਰ ਸਾਲ ਦੇ ਵਿੱਚ ਇਹਨਾਂ ਦੀ ਖੇਡ ਮੈਦਾਨ ਦੇ ਵਿੱਚ ਖੇਡਾਂ ਵੀ ਹੁੰਦੀਆਂ। ਇੱਥੇ ਮੋਹਨ ਸਿੰਘ ਬਿੱਟੂ ਜੀ ਯੂਥ ਸਪੋਰਟਸ ਕਲੱਬ ਦੇ ਪ੍ਰਧਾਨ ਨੇ ਜੀ, ਅਤੇ ਸਮਾਜ ਭਲਾਈ ਦੇ ਕੰਮਾਂ ਲਈ ਵੀ ਜਿਨ੍ਹਾਂ ਨੇ ਇੱਕ ਐਨ ਜੀ ਓ ਦੇ ਮਾਧਿਅਮ ਰਾਹੀਂ ਲੋਕਾਂ ਦੇ ਸਮਾਜ ਭਲਾਈ ਦੇ ਕੰਮ ਕਰਵਾਉਂਦੇ ਹੈਗੇ ਜੀ, ਸਪੋਰਟਸ ਕਲੱਬ ਦੇ ਪ੍ਰਧਾਨ ਨੇ ਅਤੇ ਬਹੁਤ ਯੋਗਦਾਨ ਆ ਜੀ ਇਹਨਾਂ ਦਾ। ਅਤੇ ਪਿੰਡ ਦੇ ਬਾਹਰ ਬਾਹਰ ਜੇ ਆਪਾਂ ਕਹਿ ਦਈਏ ਪ੍ਰਸਿੱਧ ਸਮਾਧ ਆ ਜੀ ਬਾਬਾ ਨਾਨੂ ਬਾਬਾ ਨਾਨੂ ਜੀ ਦੀ ਸਮਾਧ, ਬਾਬਾ ਨਾਨੂ ਜੀ ਦੀ, ਜਿਹੜਾ ਕਿ ਰਸਤਾ ਜਾਂਦੇ ਆਂਗੇ ਗੁਰਦੁਆਰਾ ਸਾਹਿਬ Tapoban Dhakki sahib ਨੂੰ, ਰਸਤੇ ਦੇ ਵਿੱਚ ਹੀ ਆਉਂਦਾ ਪਿੰਡੋਂ ਬਾਹਰ ਬਾਹਰ ਜੀ। ਅਤੇ ਇਹ ਦੇਖ ਰਹੇ ਹੋਗੇ ਜੀ ਤੁਸੀਂ ਸਮਾਧ ਬਣੀ ਹੋਈ ਹੈਗੀ। ਇਤਿਹਾਸ ਦਾ ਤਾਂ ਨਹੀਂ ਇੱਥੋਂ ਪਤਾ ਚੱਲ ਪਾਇਆ ਜੀ, ਅਤੇ ਪਰ ਕਹਿੰਦੇ ਹੈਗੇ ਬਜ਼ੁਰਗ ਕਿ ਯੁੱਗਾਂ ਜੁਗੰਤਰਾਂ ਤੋਂ ਬਣੀ ਹੋਈ ਹੈ ਇਹ ਸਮਾਧ ਜੀ ਪਿੰਡ ਦੇ ਅੰਦਰ, ਅਤੇ ਬਾਹਰ ਬਾਹਰ ਪਿੰਡ ਦੇ ਬਣੀ ਹੋਈ ਹੈਗੀ ਸਮਾਧ ਸਿੱਧ ਬਾਬਾ ਨਾਨੂ ਜੀ ਦੀ। ਅਤੇ Maksudra ਪਿੰਡ ਦੇ ਵਿੱਚ ਇੱਥੇ ਹੀ ਇਹਨਾਂ ਨੇ ਦਰਬਾਰ ਸਾਹਿਬ ਵੀ ਬਣਿਆ ਹੋਇਆ ਹੈਗਾ ਜੀ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨੇਗੇ।
ਮੇਲਾ ਲੱਗਦਾ ਜੀ ਇੱਥੇ ਭਾਦੋਂ ਮਹੀਨੇ ਦੇ ਵਿੱਚ, ਬਹੁਤ ਵਧੀਆ ਮੇਲਾ ਭਰਦਾ ਹੈਗਾ ਇੱਥੇ। ਭਾਦੋਂ ਮਹੀਨੇ ਦੀ ਨੌਮੀ ਨੂੰ ਮੇਲਾ ਲੱਗਦਾ ਜੀ। ਕਹਿੰਦੇ ਸ਼ਰਧਾ ਗੀ ਪਿੰਡ ਦੇ ਵਾਸੀਆਂ ਦੀ ਅਤੇ ਪਿੰਡ ਦੇ ਆਲੇ ਦੁਆਲੇ ਪਿੰਡਾਂ ਦੀ, ਆਲੇ ਦੁਆਲੇ ਦੇ ਕਾਫੀ ਪਿੰਡਾਂ ਦੀ ਸੰਗਤ ਇੱਥੇ ਪਹੁੰਚਦੀ ਹੈਗੀ। ਮੁਰਾਦਾਂ ਪੂਰੀਆਂ ਹੁੰਦੀਆਂ ਨੇ ਕਹਿੰਦੇ ਇੱਥੇ ਜੀ, ਸੁੱਖਾਂ ਬਾਰਾਂ ਆਉਂਦੀਆਂ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆਉਂਦੇ ਨੇ ਬਹੁਤ ਹੁੰਮ ਹੁਮਾ ਕੇ। ਸਿੱਧ ਬਾਬਾ ਨਾਨੂ ਜੀ ਦੀ ਸਮਾਧ ਤੋਂ ਨਾਲ ਹੀ ਅੱਗੇ Tapoban, ਗੁਰਦੁਆਰਾ Tapoban ਢੱਕੀ ਸਾਹਿਬ ਜੀ ਮੌਜੂਦ ਆਗੇ। ਗੱਲ ਕਰਦੇ ਹਾਂ ਜੀ ਇਹਨਾਂ ਦੀ। ਇਹ Tapoban ਜੋ ਕਿ ਢੱਕਾਂ, ਪਲਾਹਾਂ, ਜੰਡਾਂ, ਕਰੀਰਾਂ, ਕਿੱਕਰ, ਪਿੱਪਲ, ਨਿੰਮ, ਬਰੋਟਿਆਂ ਅਤੇ ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਝਾੜੀਆਂ ਆਦਿ ਨਾਲ ਭਰਪੂਰ ਇੱਕ ਜੰਗਲ ਟਾਈਪ ਤਕਰੀਬਨ ਪੰਜ ਸੌ ਪੰਜਾਹ ਵਿੱਘੇ ਵਿੱਚ ਫੈਲਿਆ ਹੋਇਆ ਜੀ। ਇਹ ਕਈ ਸਦੀਆਂ, ਯੁੱਗਾਂ, ਜਗੰਤਾਂ ਦੀ ਤਪੋ ਭੂਮੀ ਹੈਗੀ। ਇੱਥੇ ਬਹੁਤ ਸਾਰੀਆਂ ਅਦਭੁਤ ਅਗੰਮੀ ਸ਼ਕਤੀਆਂ ਵਰਤੀਆਂ ਨੇ। ਇੱਥੋਂ ਕੋਈ ਲੱਕੜ ਕਹਿੰਦੇ ਚੁੱਕ ਕੇ ਨਹੀਂ ਸੀ ਲਿਜਾ ਸਕਦਾ ਜੀ, ਨਾ ਹੀ ਇਸ ਜਗ੍ਹਾ ਨੂੰ ਕੋਈ ਵਾਹ ਸਕਦਾ ਸੀਗਾ। ਇਸ ਜਗ੍ਹਾ 'ਤੇ ਅਨੇਕਾਂ ਸਾਧੂ ਮਹਾਤਮਾ ਆਏ, ਪਰ ਕੋਈ ਵੀ ਸਾਧੂ ਮਹਾਤਮਾ ਦੋ ਚਾਰ ਦਿਨ ਤੋਂ ਵੱਧ ਨਹੀਂ ਸੀ ਟਿਕ ਸਕਿਆ ਜੀ ਇਸ ਥਾਂ 'ਤੇ। ਥੋੜ੍ਹੀ ਬਹੁਤ ਬੰਦਗੀ ਕਰਕੇ ਚਲੇ ਜਾਂਦੇ। ਕੋਈ ਅਗੰਮੀ ਸ਼ਕਤੀਆਂ ਸੀਗੀਆਂ, ਉਹਨਾਂ ਨੂੰ ਉੱਥੋਂ ਉਠਾ ਦਿੰਦੀਆਂ ਸੀਗੀਆਂ। ਪਰ ਕਹਿੰਦੇ ਅਕਾਲ ਪੁਰਖ ਦੇ ਅਗੰਮੀ ਹੁਕਮ ਅਨੁਸਾਰ ਸੰਤ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ 'ਤੇ ਬਚਪਨ ਤੋਂ ਹੀ ਪਰਮਾਤਮਾ ਦੀ ਅਪਰੰਪਾਰ ਬਖਸ਼ਿਸ਼ ਸੀਗੀ, ਇਸ ਜਗ੍ਹਾ 'ਤੇ ਉੱਨੀ ਸੌ ਛਿਆਸੀ ਸਤਾਸੀ ਈਸਵੀ ਦੇ ਵਿੱਚ ਉਹ ਇੱਥੇ ਆਏ ਸੀਗੇ, ਜਿੱਥੇ ਉਹਨਾਂ ਨੇ ਸਾਲਾਂ ਬੱਧੀ ਘੋਰ ਤਪੱਸਿਆ ਤਪ ਕਰਕੇ ਜੀ ਇਸ ਜੰਗਲ ਨੂੰ ਮੰਗਲ ਦੇ ਰੂਪ ਦੇ ਦਿੱਤਾ। ਅਤੇ ਮਤਲਬ ਕਿ ਦੇਖ ਸਕਦੇ ਹੋ ਜੰਗਲ ਦੇ ਵਿੱਚ ਹੁਣ ਹਰ ਕੋਈ ਜੀਵ ਜੰਤੂ ਅੱਜ ਇੱਥੇ ਸਾਰੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਬਾਬਾ ਜੀ ਦੇ ਢੱਕੀ ਸਾਹਿਬ ਆਉਣ ਬਾਰੇ ਭਵਿੱਖਬਾਣੀਆਂ ਵੀ ਪਹਿਲਾਂ ਕੀਤੀਆਂ ਹੋਈਆਂ ਸੀਗੀਆਂ। ਇੱਥੇ ਨਿਰੋਲ ਭਗਤੀ ਦਾ ਉਪਦੇਸ਼ ਦਿੱਤਾ ਜਾਂਦਾ ਜੀ। ਅੱਜ ਇੱਥੇ ਲੱਖਾਂ ਹੀ ਪ੍ਰਾਣੀ ਜਾਤ ਪਾਤ ਤੋਂ ਉੱਪਰ ਉੱਠ ਕੇ, ਵਹਿਮ ਭਰਮ ਛੱਡ ਕੇ ਅਤੇ ਨਸ਼ਿਆਂ ਦਾ ਤਿਆਗ ਕਰਕੇ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਜੋ ਸਫਲਾ ਬਣਾ ਰਹੇ ਨੇ। ਮਹਾਂਪੁਰਸ਼ਾਂ ਦਾ ਉਪਦੇਸ਼ ਆ ਜਿਹੜਾ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਕੇ ਸੰਸਕਾਰ ਸੰਸਕਾਰ ਅਤੇ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਅਤੇ ਕੀਰਤਨ ਭਗਤੀ ਰਾਹੀਂ ਮਨ ਦੀ ਸ਼ਾਂਤੀ ਅਤੇ ਤਨ ਮਨ ਦੇ ਰੋਗਾਂ ਨੂੰ ਦੂਰ ਕਰਨ ਲਈ ਪ੍ਰੇਰਿਤ ਕਰਨਾ ਗਾ ਜੀ। ਇੱਥੇ ਭਜਨ ਬੰਦਗੀ ਨੂੰ ਬਹੁਤ ਅਹਿਮ ਥਾਂ ਦਿੱਤਾ ਗਿਆ ਹੈਗਾ। ਮਨੁੱਖਤਾ ਦੇ ਭਲੇ ਲਈ ਅਤੇ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਲਈ ਸੰਗਤਾਂ ਦੇ ਸਹਿਯੋਗ ਨਾਲ ਯਤਨ ਕੀਤੇ ਜਾ ਰਹੇ ਨੇ। ਬਾਬਾ ਜੀ ਦੇ ਆਦੇਸ਼ ਅਨੁਸਾਰ ਦੇਸ਼ ਵਿਦੇਸ਼ ਵਿੱਚ ਗੁਰਮਤਿ ਪ੍ਰਚਾਰ ਅਤੇ ਸਮਾਜ ਭਲਾਈ ਦੇ ਕੰਮ ਆਰੰਭੇ ਗਏ ਨੇ ਜੀ, ਜਿਵੇਂ ਕਿ ਅੰਮ੍ਰਿਤ ਸੰਚਾਰ, ਗੁਰਬਾਣੀ ਦੀ ਸ਼ੁੱਧ ਸੰਖਿਆ, ਕੀਰਤਨ ਦੀ ਸਿਖਲਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਅਤੇ ਸਤਿਕਾਰ ਸੰਬੰਧੀ ਬਾਬਾ ਬੁੱਢਾ ਜੀ ਗ੍ਰੰਥੀ ਸਭਾ ਦੀ ਸਥਾਪਨਾ ਵੀ ਕੀਤੀ ਗਈ ਆ। ਅਤੇ ਪ੍ਰਚਾਰ, ਗੁਰਮਤਿ ਪ੍ਰਚਾਰ ਲਈ ਸ਼੍ਰੋਮਣੀ ਸੰਤ ਖਾਲਸਾ ਮੈਗਜ਼ੀਨ, ਇੰਟਰਨੈਸ਼ਨਲ ਸੰਤ ਖਾਲਸਾ ਅਕੈਡਮੀ, ਨਾਮ ਸਿਮਰਨ ਸਾਧਨਾ ਕੈਂਪ, ਗੁਰਮਤਿ ਪ੍ਰਚਾਰ ਲਈ ਕੀਰਤਨ ਸਤਸੰਗ ਦੀਵਾਨ, ਨਸ਼ਾ ਛਡਾਊ ਕੈਂਪ, ਹਰ ਇੱਕ ਤਰ੍ਹਾਂ ਦਾ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਅਤੇ ਲੋੜਵੰਦਾਂ ਦੀ ਮਦਦ ਲਈ ਇਹ ਕੈਂਪ ਵਗੈਰਾ ਲਗਾਏ ਜਾਂਦੇ ਆ ਜੀ। ਇੱਥੇ ਹਰ ਮੱਸਿਆ ਨੂੰ ਸਵੇਰੇ ਦਸ ਤੋਂ ਦੋ ਵਜੇ ਤੱਕ ਕੀਰਤਨ ਚੱਲਦਾ ਹੈਗਾ ਜੀ, ਸੰਗਤ ਦੀਵਾਨ ਚੱਲਦੇ ਅਤੇ ਹਰੇਕ ਐਤਵਾਰ ਨੂੰ ਸ੍ਰੀ ਸੁਖਮਨੀ ਸਾਹਿਬ, ਸ੍ਰੀ ਅਖੰਡ ਪਾਠ ਸਾਹਿਬ ਅਤੇ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਜਾਂਦੇ ਨੇ ਜੀ। ਉਸ ਤੋਂ ਇਲਾਵਾ ਕੀਰਤਨ ਦੀਵਾਨ ਅਤੇ ਕੀਰਤਨ ਸਿਖਲਾਈ ਵੀ ਕਰਵਾਈ ਜਾਂਦੀ ਹੈ, ਗੱਤਕੇ ਅਤੇ ਘੋੜ ਸਵਾਰੀ ਦੀ ਸਿਖਲਾਈ ਵੀ ਐਤਵਾਰ ਨੂੰ ਦਿੱਤੀ ਜਾਂਦੀ ਹੈ ਜੀ, ਹੈ ਨਾ। ਤੁਹਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਕਮੈਂਟ ਕਰਕੇ ਜਾਣਕਾਰੀ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਜੀ ਇਸ ਚੀਜ਼ ਦੇ ਬਾਰੇ। ਜੇਕਰ ਤੁਹਾਨੂੰ ਜਾਣਕਾਰੀ ਸਾਡੇ ਵੱਲੋਂ ਦਿੱਤੀ ਇਹ ਜਾਣਕਾਰੀ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰੋ ਜੀ ਪਲੀਜ਼। ਸਰਦਾਰ ਗੁਰਦੇਵ ਸਿੰਘ ਗਿੱਲ ਸਰਕਾਰੀ senior secondary smart school Maksudra ਪਹੁੰਚ ਚੁੱਕੇ ਹਾਂ ਜੀ। ਦੇਖ ਸਕਦੇ ਹੋ ਤੁਸੀਂ ਇੱਥੇ ਬਹੁਤ ਹੀ ਖੂਬਸੂਰਤ ਬਿਲਡਿੰਗ ਬਣਾਈ ਹੈ ਜੀ। ਇਹਦਾ ਸਾਰਾ ਸਿਹਰਾ ਜਾ ਰਿਹਾ ਹੈਗਾ ਜੀ ਐਨ ਆਰ ਆਈ ਭਰਾਵਾਂ ਨੂੰ, ਅਵਤਾਰ ਸਿੰਘ ਗਿੱਲ ਅਤੇ ਹੈਰੀ ਸਿੰਘ ਗਿੱਲ ਜੀ, ਜੋ ਅਮਰੀਕਾ 'ਚ ਰਹਿੰਦੇ ਹੈਗੇ ਭਰਾ, ਉਹਨਾਂ ਵੱਲੋਂ ਇਹ ਸਕੂਲ ਦੀ ਇੱਕ ਵੱਖਰੀ ਨਿਵੇਕਲੀ ਸੋਚ ਨੂੰ ਲੈ ਕੇ ਉਹਨਾਂ ਨੇ ਉਪਰਾਲਾ ਕੀਤਾ ਹੈਗਾ ਜੀ। ਅਤੇ ਇਹ ਪ੍ਰਬੰਧਨ ਦੇ ਲਈ ਸਾਰਾ ਸਿਹਰਾ ਜਾ ਰਿਹਾ ਹੈਗਾ ਬੱਬੀ ਵੀਰ ਅਤੇ ਰਣਧੀਰ ਸਿੰਘ ਪਟਵਾਰੀ ਦੇ ਰਾਹੀਂ ਜੀ, ਜੋ ਇਹਨਾਂ ਨੇ ਪ੍ਰਬੰਧ ਕਰਵਾਇਆ ਹੈਗਾ। ਇਹ ਸਾਰੇ ਸਕੂਲ ਦੀ ਬਿਲਡਿੰਗ ਦੇ ਵਾਸਤੇ ਇੱਕ ਬਹੁਤ ਹੀ ਸੁਚੱਜਾ ਉਪਰਾਲਾ ਕੀਤਾ ਗਿਆ ਜੀ। ਇੱਥੇ ਪਿੰਡ ਵਾਸੀਆਂ, ਐਨ ਆਰ ਆਈ ਵੀਰਾਂ ਅਤੇ ਪ੍ਰਿੰਸੀਪਲ ਸ੍ਰੀ ਵਰਿੰਦਰ ਸਿੰਘ ਜੀ ਦੀ ਯੋਗ ਅਗਵਾਈ ਅਤੇ ਸੁਚੱਜੇ ਪ੍ਰਬੰਧਨ ਤਹਿਤ ਸਕੂਲ ਦਾ ਬਹੁਤ ਵਧੀਆ ਸੁਚੱਜੇ ਢੰਗ ਨਾਲ ਪ੍ਰਬੰਧਨ ਕੀਤਾ ਹੋਇਆ ਹੈਗਾ ਜੀ। ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਇਸ ਦਾ ਖਿਆਲ ਕਹਿੰਦੇ ਯਤਨ ਤੇ ਜਾਰੀ ਨੇ ਹਰ ਪੱਖ ਦੇ ਪਾਸੋਂ। ਸਟਾਫ ਵੱਲੋਂ ਵੀ ਪੂਰਾ ਤਹਿ ਦਿਲ ਨਾਲ ਸਹਿਯੋਗ ਕੀਤਾ ਜਾ ਰਿਹਾ ਹੈਗਾ। ਥਰੀ ਵੀਲਰ ਦੀ ਸੇਵਾ ਜਿੱਦਾਂ ਕਹਿ ਦਈਏ ਸਕੂਲ ਸਟਾਫ ਵੱਲੋਂ ਇਹ ਕੀਤੀ ਹੋਈ ਆ। ਇੱਕ ਸਿੱਖਿਆ ਦੇ ਲਈ ਜੀ, ਪਿੰਡ ਦੇ ਪੱਧਰ ਦੀ ਸਿੱਖਿਆ ਨੂੰ ਉੱਚਾ ਚੱਕਣ ਲਈ ਇੱਕ ਸੁਚੱਜੀ ਸੋਚ ਆ ਜੀ, ਜਿਹਨੂੰ ਸਲਾਮ ਕਰਨਾ ਬਣਦਾ ਗਾ, ਜੋ ਕਿ ਇਹ ਸੇਵਾ ਆਮ ਹੀ ਆਮ ਲੋਕਾਂ ਦੇ ਹਿੱਸੇ ਨਹੀਂ ਆਉਂਦੀ ਹੈਗੀ। ਕੁੱਲ ਮਿਲਾ ਕੇ ਪਿੰਡ ਬਹੁਤ ਹੀ ਖੂਬਸੂਰਤ ਆ ਜੀ, ਚੰਗੀ ਸੋਚ ਆ ਪਿੰਡ ਦੇ ਵਸਨੀਕਾਂ ਦੀ, ਬਾਹਰ ਬੈਠੇ ਐਨ ਆਰ ਆਈ ਵੀਰਾਂ ਦੇ ਸਹਿਯੋਗ, ਜਿਨ੍ਹਾਂ ਦੇ ਦਿਲਾਂ ਅੰਦਰ ਆਪਣੇ ਪਿੰਡ ਲਈ ਪਿਆਰ ਅੱਜ ਵੀ ਸਮਾਇਆ ਹੋਇਆ ਹੈਗਾ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ ਜੀ? ਸਾਡੇ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ, ਲਾਈਕ ਤੇ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਪਿੰਡ ਦੇ ਵਸਨੀਕਾਂ ਦਾ ਅਤੇ ਹੋਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।